ਪਿਛਲੇ ਕਈ ਦਿਨਾਂ ਤੋਂ ਵੇਰਕਾ ਕੈਟਲ ਫੀਡ ਪਲਾਂਟ ਆਊਟਸੋਰਸ ਯੂਨੀਅਨ ਦੇ ਮੁਲਾਜ਼ਮਾਂ ਦਾ ਭਗਵੰਤ ਮਾਨ ਸਰਕਾਰ ਵਿਰੁੱਧ ਲਗਾਤਾਰ ਰੋਸ ਪ੍ਰਦਰਸ਼ਨ ਜਾਰੀ। ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਵੇਰਕਾ cattle feed plant outsource union ਘਣੀਏ ਕੇ ਬਾਂਗਰ ਦੇ ਮੁਲਾਜ਼ਮਾਂ ਨੇ ਭਗਵੰਤ ਮਾਨ ਵਿਰੁੱਧ ਲਗਾਤਾਰ ਮੋਰਚਾ ਖੋਲ੍ਹ ਰੱਖਿਆ ਹੈ ਅਤੇ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮਾਨ ਸਰਕਾਰ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਜਗਜੀਤ ਸਿੰਘ ਨੇ ਕਿਹਾ ਕਿ ਮਿਲਕ ਫੈਡ ਦੇ ਚੇਅਰਮੈਨ ਅਤੇ ਬੋਰਡ ਆਫ ਡਾਇਰੈਕਟਰ ਵੱਲੋਂ ਕਰਮਚਾਰੀਆਂ ਸੇਵਾ ਨਿਯਮ ਦੋ ਹਜ਼ਾਰ ਤੇਈ ਪਾਸ ਕੀਤੇ ਗਏ ਸਨ ਅਤੇ ਇਹਨਾਂ ਨਿਯਮਾਂ ਨੂੰ ਪ੍ਰਵਾਨਗੀ ਦੇਣ ਲਈ ਆਰ ਸੀ ਐਸ ਪੰਜਾਬ ਕੋਲ ਭੇਜਿਆ ਗਿਆ ਸੀ, ਪਰ ਆਰ ਸੀ ਐਸ ਵੱਲੋਂ ਇਹਨਾਂ ਨਿਯਮਾਂ ਨੂੰ ਪ੍ਰਵਾਨਗੀ ਦੇਣ ਤੋਂ ਟਾਲਾ ਵੱਟਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਹ ਸੀ ਟੀ ਸੀ ਨੂੰ ਰੱਦ ਕਰਵਾਉਣ ਲਈ ਤਿੱਖਾ ਸੰਘਰਸ਼ ਕਰਨਗੇ ਅਤੇ ਸਰਕਾਰ ਦੇ ਗਲਤ ਫੈਸਲਿਆਂ ਵਿਰੁੱਧ ਲੜਾਈ ਲੜਦੇ ਰਹਿਣਗੇ। ਜਗਜੀਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਲੇਬਰ ਵਿਭਾਗ ਵੱਲੋਂ ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਜੋ ਘੱਟੋ ਘੱਟ ਉਜਰਤ ਦਰਾਂ ਵਧਾਈਆਂ ਗਈਆਂ ਹਨ, ਉਸ ਤੋਂ ਉਹ ਨਾਖੁਸ਼ ਹਨ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਸਮੇਂ ਇਹਨਾਂ ਉਜਰਤ ਦਰਾਂ ਵਿੱਚ ਸੱਤ ਸੌ ਰੁਪਏ ਦਾ ਵਾਧਾ ਕੀਤਾ ਸੀ, ਪਰ ਆਪ ਸਰਕਾਰ ਨੇ ਇਹਨਾਂ ਦਰਾਂ ਵਿੱਚ ਇੱਕ ਸੌ ਤਰੇਹਠ ਰੁਪਏ ਦਾ ਸਾਲਾਨਾ ਵਾਧਾ ਕਰਕੇ ਮੁਲਾਜ਼ਮਾਂ ਨਾਲ ਕੋਝਾ ਮਜ਼ਾਕ ਕੀਤਾ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਕੈਟਲ ਫੀਡ ਪਲਾਂਟ ਘਣੀਆ ਕੇ ਬਾਂਗਰ ਆਊਟਸੋਰਸ ਯੂਨੀਅਨ ਦਾ ਪ੍ਰਧਾਨ ਆ ਜੀ ਮੈਂ। ਅੱਜ ਦਾ ਜੋ ਧਰਨਾ ਸੀ, ਇੱਕ ਗੇਟ ਰੈਲੀ ਦਾ ਐਲਾਨ ਕੀਤਾ ਸੀ, ਪਰ ਇਹ ਧਰਨੇ ਦੇ ਵਿੱਚ ਬਦਲ ਗਈ। ਇਹਦੇ ਵਿੱਚ ਸਾਡੀਆਂ ਦੋ ਚਾਰ ਹੀ ਮੰਗਾਂ ਸਨ ਮਿਲਕ ਫੈਡ ਦੇ ਨਾਲ। ਇੱਕ ਤੋਂ ਇੱਕ ਤਾਂ ਇਹ ਕੋਸਟ ਕੋ ਕੰਪਨੀ ਆ ਸੀਟੀਸੀ ਨੂੰ, ਜਿਹਨੂੰ ਆਪਾਂ ਸੀਟੀਸੀ ਫੁੱਲ ਫਾਰਮ ਚ ਕੋਸਟ ਟੂ ਕੰਪਨੀ ਆ, ਉਹਨੂੰ ਦੋ ਹਜ਼ਾਰ ਅਠਾਰਾਂ ਦੇ ਰੂਲ ਨੂੰ ਆਪਾਂ ਰੱਦ ਕਰਾ ਕੇ ਦੋ ਹਜ਼ਾਰ ਤੇਈ ਦਾ ਜਿਹੜਾ ਰੂਲ ਆ ਉਹ ਲਾਗੂ ਕਰਵਾਉਣਾ ਚਾਹੁੰਦੇ ਆ। ਇਹ ਜਿਹੜੀ ਕੰਪਨੀ ਆ ਸੀਟੀਸੀ, ਇਹ ਅਦਾਰਾ, ਇਹ ਪ੍ਰਾਈਵੇਟ ਕੰਪਨੀ ਆ, ਇਸ ਦੇ ਨਾਲ ਮਿਲਕ ਫੈਡ ਨੂੰ ਬਹੁਤ ਹੀ ਘਾਟਾ ਪੈ ਰਿਹਾ ਵਾ। ਇਹ ਵਰਕਰਾਂ ਨੂੰ ਜਿਹੜੇ ਕੰਮ ਕਰ ਰਹੇ ਆ ਇੱਥੇ, ਉਹਨਾਂ ਨੂੰ ਬਹੁਤ ਘਾਟਾ ਪੈ ਰਿਹਾ ਵਾ। ਇਹਦੇ ਨਾਲ ਜੇ ਕੰਪਨੀ ਫਾਇਦੇ 'ਚ ਜਾਊਗੀ ਤਾਂ ਵਰਕਰ ਨੂੰ ਕੁਝ ਮਿਲੂਗਾ, ਨਹੀਂ ਤਾਂ ਵਰਕਰ ਨੂੰ ਕੱਖ ਨਹੀਂ ਮਿਲਣਾ। ਇਹਨੂੰ ਪ੍ਰਾਈਵੇਟ ਅਦਾਰਾ ਕਹਿੰਦੇ ਨੇ। ਇਹ ਤੇ ਇਦਾਂ ਦਾ ਮਿਲਕ ਫੈਡ ਪੂਰੀ ਪ੍ਰਾਈਵੇਟ ਕਰ ਦੇਣਗੇ। C T C outsource activity outsource confederation, ਚਾਰ ਤੇ ਅਦਾਰੇ ਨੇ ਜਿਹੜੇ ਮਿਲਕ ਫੈਡ ਦੇ ਵਿੱਚ ਕੰਮ ਕਰ ਰਹੇ ਨੇ, ਚਾਰ ਜਥੇਬੰਦੀਆਂ ਦੇ। ਇਹਦੇ ਨਾਲ ਅਸੀਂ ਐਮਡੀ ਸਾਹਿਬ ਨੇ ਸਾਡੇ ਕੋਲ ਆਰਸੀਐਸ, ਸਾਡੀ ਸਹਿਕਾਰਤਾ ਦਾ ਡਿਪਾਰਟਮੈਂਟ ਆ ਜੀ, ਉਹਨਾਂ ਨੂੰ ਫਾਈਲ ਗਈ ਆ। ਉਹਨਾਂ ਨੇ ਸਾਡੇ ਕੋਲ ਇੱਕ ਹਫ਼ਤੇ ਦਾ ਟਾਈਮ ਲਿਆ ਵਾ। ਜੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਡਾ ਨਹੀਂ ਕੋਈ ਹੱਲ ਹੁੰਦਾ, ਅਗਲੀ ਨੀਤੀ ਆ ਜਿਹੜੀ ਅਸੀਂ ਪੂਰੀ ਮਿਲਕ ਫੈਡ ਨੂੰ ਬੰਦ ਕਰਾਂਗੇ। ਜੋ ਵੀ ਨੁਕਸਾਨ ਹੋਊਗਾ, ਮੈਨੇਜਰ ਐਮਡੀ ਕਮਲ ਕੁਮਾਰ ਜੀ ਪੂਰਾ ਕਰਨਗੇ ਇਸ ਨੁਕਸਾਨ ਨੂੰ, ਜਾਂ ਮੁੱਖ ਮੰਤਰੀ ਪੰਜਾਬ ਪੂਰਾ ਕਰੂਗਾ ਇਸ ਨੁਕਸਾਨ ਨੂੰ।
ਹੋਰ ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਵਾਂ, ਜੋ ਡੀਸੀ ਰੇਟਾਂ ਵਿੱਚ ਮਿਨੀਮਮ ਵੇਜਿਸ ਦੇ ਵਿੱਚ ਵਾਧਾ ਕੀਤਾ ਗਿਆ ਵਾ, ਉਹ ਠੇਕਾ ਮੁਲਾਜ਼ਮ ਨੂੰ ਇੱਕ ਸ਼ਰਮਿੰਦਾ ਦਾਇਕ ਆ। ਉਹਦੇ ਵਿੱਚ ਇੱਕ ਸੌ ਤਰੇਹਠ ਰੁਪਈਏ ਵਾਧਾ ਸਾਰਾ ਕੀਤਾ ਗਿਆ ਵਾ, ਜੋ ਕਿ ਪਿਛਲੀਆਂ ਸਰਕਾਰਾਂ ਵੇਲੇ, ਚੰਨੀ ਸਰਕਾਰ ਲਾ ਲਓ, ਕਾਂਗਰਸ ਸਰਕਾਰ, ਸੱਤ ਸੌ ਰੁਪਈਆ ਵਾਧਾ ਕੀਤਾ ਗਿਆ ਸੀ। ਉਹਨਾਂ ਨੇ ਠੇਕਾ ਮੁਲਾਜ਼ਮਾਂ ਨੂੰ ਖੁਸ਼ੀ ਦਿੱਤੀ ਸੀ, ਪਰ ਇਹਨਾਂ ਨੇ ਠੇਕਾ ਮੁਲਾਜ਼ਮਾਂ ਨੂੰ ਗਮੀ ਦਿੱਤੀ ਆ ਇੱਕ ਸੌ ਤਰੇਹਠ ਰੁਪਈਏ ਵਾਧਾ ਕਰਕੇ। ਇਹ ਵੀ ਨਿੰਦਣਯੋਗ ਆ ਕਿ ਇੱਕ ਸੌ ਤਰੇਹਠ ਰੁਪਈਏ ਜਿਹੜਾ ਤੁਹਾਨੂੰ ਵੀ ਪਤਾ, ਮੀਡੀਆ ਵਾਲਿਆਂ ਨੂੰ ਵੀ, ਕਿ ਕਿੰਨਾ ਕੁ ਘਰ ਚੱਲਦਾ ਵਾ। ਇਹ ਵੀ ਅਸੀਂ ਠੇਕਾ ਮੁਲਾਜ਼ਮਾਂ ਨੇ ਇੱਥੇ ਅੱਜ ਇੱਕ ਸੌ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਆ ਤੇ ਸੀਟੀਸੀ ਨੂੰ ਰੱਦ ਕਰਨ ਦੇ ਬਾਰੇ ਵੀ ਨਾਅਰੇਬਾਜ਼ੀ ਕੀਤੀ ਆ। ਤੇ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਵੀ ਕਿ ਇੱਕ ਹੋਰ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਇੱਕ ਚੌਵੀ ਤਰੀਕ ਦੀ ਸਾਡੀ ਕੱਲ੍ਹ ਦੀ ਮੀਟਿੰਗ ਵੀ ਕੈਂਸਲ ਕਰ ਦਿੱਤੀ ਮੁੱਖ ਮੰਤਰੀ ਨੇ। ਹੁਣ ਦੁਬਾਰਾ ਦੋ ਤਰੀਕ ਨੂੰ ਜਿਹੜੀ ਮੀਟਿੰਗ ਦਿੱਤੀ ਆ, ਉਹ ਵੀ ਜੇ ਨਾ ਕੀਤੀ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਦੁਬਾਰਾ ਮੁਹਿੰਮ ਚਲਾ ਦਿੱਤੀ ਜਾਊਗੀ। ਜਿੱਥੇ ਜਿੱਥੇ ਜਿਮਨੀ ਚੋਣ ਆਊਗੀ, ਉੱਥੇ ਉੱਥੇ ਇਹਨਾਂ ਦਾ ਬੇੜਾ ਗਰਕ ਕਰਾਂਗੇ। ਜਿੱਦਾਂ ਪਹਿਲਾਂ ਬੇੜਾ ਗਰਕ ਕੀਤਾ ਸੀ ਐਮਪੀ ਦੀ ਇਲੈਕਸ਼ਨ ਦੇ ਵਿੱਚ, ਉੱਦਾਂ ਹੀ ਫੇਰ ਦੁਬਾਰਾ ਜਿਮਨੀ ਚੋਣਾਂ ਦੇ ਵਿੱਚ ਡੇਰਾ ਬਾਬਾ ਨਾਨਕ ਸਾਡੇ ਲਾਗੇ ਹੀ ਆ, ਉੱਥੇ ਵੀ ਇਹਨਾਂ ਦਾ ਬੇੜਾ ਗਰਕ ਕਰਾਂਗੇ। ਇਹੋ ਕੁਛ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਜਤਿੰਦਰ ਭਨੋਟ ਹੈ। ਅੱਜ ਅਸੀਂ ਵੇਰਕਾ ਕੈਟਲ ਫੀਡ ਘਣੀਏ ਕੇ ਬਾਂਗਰ ਗੇਟ ਦੇ ਬਾਹਰ ਧਰਨਾ ਲਗਾਇਆ। ਉਹ ਕਿਉਂ ਲਗਾਇਆ ਕਿ ਚੌਵੀ ਤਰੀਕ ਦੀ ਮੀਟਿੰਗ ਸੀਗੀ ਸਾਡੀ ਭਗਵੰਤ ਮਾਨ ਜੀ ਸੀਐਮ ਨਾਲ, ਉਹ ਆਪਣੇ ਬੋਲਾਂ ਤੋਂ ਉਹਨਾਂ ਨੇ ਮੁਲਤਵੀ ਕਰਤੀ। ਉਹ ਹੁਣ ਜੇ ਦੋ ਤਰੀਕ ਨੂੰ ਮੀਟਿੰਗ ਲੈਂਦੇ ਆ ਤੇ ਠੀਕ ਆ, ਤੇ ਜੇ ਨਹੀਂ ਹੈ ਤਾਂ ਫਿਰ ਇਹ ਤੋਂ ਵੀ ਵੱਡਾ ਸੰਘਰਸ਼ ਹੋਊਗਾ। ਸੋ ਗੌਰਮੈਂਟ ਬਾਰ-ਬਾਰ ਇਗਨੋਰ ਕਰ ਰਹੀ ਹੈ ਇਸ ਚੀਜ਼ ਨੂੰ। ਆਪਾਂ ਸੀਟੀਸੀ ਟੁੱਟਣ ਦੇ ਸਮਰਥ ਅਸੀਂ ਸੀਸੀ ਅਸੀਂ ਚਾਹੁੰਦੇ ਹਾਂ ਕਿ ਸੀਸੀ ਟੁੱਟੇ, ਉਹਦਾ ਸਮਰਥਨ ਕਰ ਰਹੇ ਆਪਾਂ ਸੀਸੀਟੀ ਦਾ, ਕਿਉਂਕਿ ਜੇ ਸੀਸੀਟੀ ਜੇ ਜ਼ਿਆਦਾ ਦੇਰ ਰਹੀ ਤੇ ਉਹਨੇ ਸਾਰਾ ਮਹਿਕਮਾ ਜਾਂ ਅਦਾਰਾ ਹੀ ਇੱਕ ਪ੍ਰਾਈਵੇਟ ਹੋ ਜਾਣਾ ਵਾ। ਅਸੀਂ ਆਪਣੇ ਅਦਾਰੇ ਨੂੰ ਪ੍ਰਾਈਵੇਟ ਨਹੀਂ ਹੋਣ ਦੇਣਾ ਚਾਹੁੰਦੇ। ਸੀਸੀ ਸੀਸੀ ਸੀਟੀਸੀ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਵੀ ਉਹ ਮਤਲਬ ਟੁੱਟ ਜੇ, ਉਹ ਆਪਾਂ ਨੂੰ ਨਹੀਂ ਆਪਣਾ ਇਹ ਹੈਗੀ ਸੀਟੀਸੀ ਜਿਹੜੀ ਆ ਉਹ ਮਾਰੂ ਆ, ਅੱਗੇ ਜਾ ਕੇ ਉਹ ਬਹੁਤ ਮਾੜੇ ਰਿਜ਼ਲਟ ਨਿਕਲਣਗੇ।
ਅੱਜ ਜਿਹੜਾ ਇਹ ਮਿਲਕ ਪਲਾਂਟ ਵੇਰਕਾ ਦਾ ਫੀਡ ਵਾਲਾ ਜਿਹੜਾ ਕਾਰਖਾਨਾ ਜਾਂ ਸਾਡਾ ਜਿਹੜਾ ਮਿਲਕ ਪਲਾਂਟ ਆ, ਉਹਦੇ ਵਿੱਚ ਜਿੰਨੇ ਵੀ ਸਾਡੇ ਬੱਚੇ ਕੰਮ ਕਰਦੇ ਆ ਠੇਕੇ ਤੇ ਜਾਂ ਮਤਲਬ ਹੋਰ ਤਰੀਕੇ ਨਾਲ, ਮਤਲਬ ਸਾਡੀ ਇੱਧਰੋਂ ਬੀਕੇਯੂ ਏਕਤਾ ਵੱਲੋਂ ਸਰਕਾਰ ਨੂੰ ਅਪੀਲ ਆ ਤੇ ਸਾਡੀ ਮੰਗ ਹੈ ਕਿ ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ। ਜਿਹੜਾ ਆਊਟਸੋਰਸਿੰਗ ਹੈ, ਠੇਕੇਦਾਰੀ ਸਿਸਟਮ ਆ, ਉਹਨੂੰ ਬੰਦ ਕੀਤਾ ਜਾਵੇ। ਜਿਹੜਾ ਇਹ ਮਿਲਕ ਪਲਾਂਟ ਵੇਰਕਾ ਪ੍ਰੋਜੈਕਟ ਆ, ਇਹ ਬਹੁਤ ਵਧੀਆ ਵਾ, ਕਿਉਂਕਿ ਸਹਾਇਕ ਧੰਦੇ ਜਿਹੜੇ ਜਿਵੇਂ ਡੇਅਰੀ ਫਾਰਮ ਹੈ, ਕਿਸਾਨ ਕਰਦਾ, ਮਜ਼ਦੂਰ ਕਰਦਾ, ਉਹ ਆਪਣਾ ਦੁੱਧ ਵੇਚਦਾ ਤੇ ਇੱਥੇ ਲਿਆਉਂਦਾ, ਉਹ ਕਿਸਾਨਾਂ ਨੂੰ ਸਹੀ ਰੇਟ ਮਜ਼ਦੂਰਾਂ ਨੂੰ ਦੁੱਧ ਦਾ ਦਿੱਤਾ ਜਾਵੇ ਤੇ ਇਹ ਬਹੁਤ ਵਧੀਆ ਇੱਕ ਸਹਾਇਕ ਧੰਦੇ ਵੱਲੋਂ ਜਿਹੜਾ ਇਹ ਮਿਲਕ ਪਲਾਂਟ ਹੈਗਾ ਪ੍ਰੋਜੈਕਟ ਬਹੁਤ ਵਧੀਆ, ਤੇ ਇਹਦਾ ਜਿਵੇਂ ਪਤਾ ਲੱਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਵੀ ਮਰਜ ਜਿਹੜਾ ਅਮੂਲ ਵਾਲਿਆਂ ਦੇ ਵਿੱਚ ਕੀਤਾ ਜਾ ਰਿਹਾ, ਜਿਹੜਾ ਕਿ ਬਹੁਤ ਘਾਤਕ ਆ, ਇਹ ਗੱਲ ਖਤਰਨਾਕ ਆ, ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਸਾਰੇ ਪ੍ਰੋਜੈਕਟ ਜਿਹੜੇ ਆ, ਜਿਵੇਂ ਰੋਡਵੇ ਆ, ਬਿਜਲੀ ਆ, ਸਿਹਤ ਆ, ਮਤਲਬ ਹੋਰ ਜਿਹੜੇ ਆਵਾਜਾਈ ਦੇ ਸਾਧਨ ਲਾ ਲਓ ਤੁਸੀਂ, ਇਹ ਸਾਰੇ ਮਤਲਬ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਉਵੇਂ ਹੀ ਇੱਕ ਇਹ ਵੇਰਕਾ ਮਿਲਕ ਪਲਾਂਟ ਵੀ ਜਿਹੜਾ ਲੋਕਾਂ ਦੀ ਮਤਲਬ ਸੇਵਾ ਸਮਝ ਲਓ, ਲਾ- ਮੰਨ ਲਓ ਕਰਦਾ ਜਾਂ ਇਹਦੇ ਨਾਲ ਰੁਜ਼ਗਾਰ ਮਿਲਦਾ ਸਾਡੇ ਕਿਸਾਨਾਂ ਨੂੰ, ਸਾਡੇ ਬੱਚਿਆਂ ਨੂੰ, ਵੀ ਉਹ ਵੀ ਮਤਲਬ ਖਤਮ ਕਰਨ ਜਾ ਰਹੇ ਆ। ਤੇ ਸਾਡੀ ਮੰਗ ਹੈ ਕਿ ਉਹ ਮਤਲਬ ਉਹਨੂੰ ਸਰਕਾਰ ਜਿਹੜਾ ਆਪਣੇ ਕਬਜ਼ੇ 'ਚ ਲੈ ਕੇ ਤੇ ਉੱਥੇ ਜਿਹੜੇ ਕੰਮ ਕਰਦੇ ਆ ਬੱਚੇ, ਉਹਨਾਂ ਨੂੰ ਪੱਕਿਆਂ ਕੀਤਾ ਜਾਵੇ ਤੇ ਦੁੱਧ ਦਾ ਜਿਹੜਾ ਰੇਟ ਆ ਮਾਰਕੀਟ ਅਨੁਸਾਰ ਜਿਹੜਾ ਉਹ ਵਧਾਇਆ ਜਾਵੇ। ਇਹ ਸਾਡੀ ਮੰਗ ਆ। ਅੱਜ ਅਸੀਂ ਫੇਰ ਦੁਬਾਰਾ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਤੇ ਜੇ ਆਉਣ ਵਾਲੇ ਸਮੇਂ 'ਚ ਇਹ ਬੱਚੇ ਕੋਈ ਵੀ ਸੰਘਰਸ਼ ਉਲੀਕਦੇ ਆ ਤੇ ਅਸੀਂ ਇਹਨਾਂ ਦੀ ਮਤਲਬ ਵੱਡੀ ਪੱਧਰ ਤੇ ਜਿਹੜੀ ਆ ਠੋਸ ਹਮਾਇਤ ਕਰਾਂਗੇ।